ਪੰਦਰਾਂ ਦਿਨ ਪਹਿਲਾਂ ਵਿਆਹੇ ਮੁੰਡੇ ਦੇ ਪਰਿਵਾਰ ਦੇ ਵੱਲੋਂ ਕੁੜੀ ਤੇ ਗਹਿਣੇ ਲੈ ਕੇ ਫਰਾਰ ਹੋਣ ਦੇ ਇਲਜ਼ਾਮ ਲਗਾਏ ਗਏ ਸਨ, ਤਾਂ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਸਾਹਮਣੇ ਆਇਆ ਹੈ। ਦਰਅਸਲ ਕੁੜੀ ਪਰਿਵਾਰ ਖੁਦ ਸਾਹਮਣੇ ਆਇਆ ਹੈ ਤੇ ਮੁੰਡੇ ਦੇ ਪਰਿਵਾਰ ਵੱਲੋਂ ਲਗਾਏ ਗਏ ਗਹਿਣੇ ਚੋਰੀ ਦੇ ਇਲਜ਼ਾਮਾਂ ਨੂੰ ਗਲਤ ਕਰਾਰ ਕੀਤਾ ਹੈ। ਕੁੜੀ ਪਰਿਵਾਰ ਦਾ ਕਹਿਣਾ ਹੈ ਕਿ ਪੱਚੀ ਲੱਖ ਲਗਾ ਕੇ ਅਸੀਂ ਧੀ ਦਾ ਚਾਵਾਂ ਦੇ ਨਾਲ ਵਿਆਹ ਕੀਤਾ। ਕੁੜੀ ਪਰਿਵਾਰ ਮੁਤਾਬਕ ਮੁੰਡਾ ਨਸ਼ੇ ਦਾ ਆਦੀ ਸੀ। ਪਰਿਵਾਰ ਨੇ ਅੱਗੇ ਦੱਸਿਆ ਕਿ ਵਿਆਹ ਤੋਂ ਬਾਅਦ ਜਦੋਂ ਕੁੜੀ ਕਮਰੇ ਦੇ ਵਿੱਚ ਜਾਂਦੀ ਹੈ ਤੇ ਵੇਖਦੀ ਹੈ ਕਿ ਮੁੰਡਾ ਨਸ਼ੇ ਕਰ ਰਿਹਾ ਹੁੰਦਾ ਹੈ। ਕੁੜੀ ਦੇ ਵੱਲੋਂ ਵੇਖਣ ਤੇ ਕੁੱਟਮਾਰ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਜਿਸ ਕਰਕੇ ਕੁੜੀ ਪੇਕੇ ਘਰ ਵਾਪਸ ਆ ਜਾਂਦੀ ਹੈ। ਕੁੜੀ ਪਰਿਵਾਰ ਦੇ ਵੱਲੋਂ ਮੁੰਡੇ ਤੇ ਗੰਭੀਰ ਇਲਜ਼ਾਮ ਲਗਾਏ ਗਏ। ਹਾਲਾਂਕਿ ਪਹਿਲਾਂ ਮੁੰਡੇ ਪਰਿਵਾਰ ਨੇ ਕੁੜੀ ਤੇ ਕਰੀਬ ਅੱਠ ਲੱਖ ਦੇ ਗਹਿਣੇ ਚੋਰੀ ਕਰਨ ਦੇ ਇਲਜ਼ਾਮ ਲਗਾਏ ਗਏ ਸਨ, ਜਿਸ ਤੋਂ ਬਾਅਦ ਹੁਣ ਕੁੜੀ ਪਰਿਵਾਰ ਸਾਹਮਣੇ ਆਇਆ। ਉਧਰ ਪੁਲਿਸ ਵੱਲੋਂ ਦੋਵਾਂ ਧਿਰਾਂ ਦੇ ਇਲਜ਼ਾਮਾਂ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਜੋ ਸੱਚ ਹੋਵੇਗਾ, ਉਸ ਮੁਤਾਬਕ ਕਾਰਵਾਈ ਹੋਵੇਗੀ। ਹਾਲਾਂਕਿ ਦੋਵਾਂ ਪਰਿਵਾਰਾਂ ਵਿੱਚੋਂ ਕੌਣ ਸੱਚ ਬੋਲ ਰਿਹਾ ਹੈ ਤੇ ਕੌਣ ਝੂਠ ਹੈ, ਤਾਂ ਤਫਤੀਸ਼ ਤੋਂ ਬਾਅਦ ਸਾਹਮਣੇ ਆਵੇਗਾ।
ਕੀ ਨਾਂ ਤੁਹਾਡਾ?
ਮੇਰਾ ਨਾਂ ਕੁਲਵੰਤ ਕੌਰ।
ਕਿਹੜੇ ਪਿੰਡ ਤੋਂ ਜੀ?
ਉੱਚੇ ਪਿੰਡ ਤੋਂ ਆ।
ਕੀ ਮਾਮਲਾ ਕੀ ਸੀ ਕਿ ਸਾਰਾ ਜਿਹੜਾ ਬਹਾਨੀ ਇੱਕ ਕੁ- ਅਹ ਮ- ਅਹ ਕੁੜੀ ਦਾ ਵਿਆਹ ਕੀਤਾ ਸੀ ਤੁਸੀਂ ਪਿੰਡ 'ਚ?
ਹਾਂਜੀ, ਅਸੀਂ ਬਹਾਨੀ ਕੁੜੀ ਦਾ ਰਿਸ਼ਤਾ ਕੀਤਾ ਸੀਗਾ। ਕਿੱਦਾਂ ਪਹਿਲਾਂ ਅਸੀਂ ਫਗਵਾੜੇ ਸਿਟੀ ਹਾਰਟ ਪੈਲਸ ਦੇ ਵਿੱਚ ਇਹਦੀ ਰਿੰਗ ਸੈਰਮਨੀ ਕੀਤੀ।
ਅੱਛਾ ਜੀ।
ਉਹ ਤੋਂ ਸਾਲ ਬਾਅਦ ਅਸੀਂ ਗੋਲਡਨ ਗੇਟ ਕੁੜੀ ਦਾ ਵਿਆਹ ਕੀਤਾ। ਹਾਂਜੀ।
ਤੇ ਕੀ ਆਰੋਪ ਤੁਹਾਡੇ ਤੇ ਲਾ ਰਹੇ ਆ ਵੀ ਸੋਨਾ ਕੁੜੀ ਜਿਹੜੀ ਵੀ ਲੈ ਗਈ ਸੱਤ ਅੱਠ ਲੱਖ ਰੁਪਏ ਦਾ, ਸਾਰੀ ਸੱਚਾਈ ਦੱਸਿਓ ਕੀ ਹੈ ਜੀ।
ਸਾਡੀ ਕੁੜੀ ਖਾਲੀ ਹੱਥ ਆਈ ਆ ਰਾਤ ਨੂੰ। ਅਹ ਜਿਸ ਰਾਤ ਕੁੜੀ ਆਈ ਆ, ਇਹਨੇ ਉਹ ਮੁੰਡਾ ਚਿੱਟਾ ਪੀਂਦਾ ਸੀ, ਕੁੜੀ ਨੂੰ ਇਹਨੇ ਕੁੱਟਿਆ ਮਾਰਿਆ। ਉਸ ਤੋਂ ਬਾਅਦ ਕਹਿੰਦਾ ਕਿ ਗੱਡੀ ਲੈ ਕੇ ਆ, ਨਾਲੇ ਮੈਂ ਬਾਹਰ ਨੂੰ ਜਾਣਾ, ਸੱਤ ਲੱਖ ਰੁਪਈਆ ਲਿਆ। ਫੇਰ ਸਾਡੀ ਕੁੜੀ ਨੇ ਸਾਨ- ਅਹ ਇਹਨੂੰ ਮੇਰੇ ਮੁੰਡੇ ਨੂੰ ਫੋਨ ਕੀਤਾ ਕੀਤੇ ਨੂੰ ਵੀ ਕੀਤੇ ਮੈਨੂੰ ਏਦਾਂ ਕੁੱਟਦੇ ਮਾਰਦੇ ਆ, ਵੀ ਤੂੰ ਮੈਨੂੰ ਲੈ ਜਾ। ਅਸੀਂ ਕੁੜੀ ਆਪਣੇ ਨੂੰ ਪੱਜ ਪਾ ਕੇ ਲਿਆਏ ਆ ਕਿ ਇਹ ਤੇਰਾ ਡੈਡੀ ਬਿਮਾਰ ਆ, ਗੰਨੇ ਦੇ ਪੈਸੇ ਤੇਰੇ ਨਾਂ ਤੇ ਆਏ ਆ, ਅਸੀਂ ਬੈਂਕ ਵਿੱਚੋਂ ਪੈਸੇ ਕਢਾਉਣੇ ਆ ਤਾਂ ਤੈਨੂੰ ਪੈਸੇ ਕਢਾ ਕੇ ਛੱਡ ਜਾਵਾਂਗੇ। ਏਦਾਂ ਅਸੀਂ ਉਹ ਕੁੜੀ ਇਹਨਾਂ ਦੇ ਮਾਮਲੇ ਦੇ ਵਿੱਚੋਂ ਕੱਢੀ ਬਾਹਰ।
ਓਕੇ, ਤੇ ਕੀ ਕਾਰਨ ਸੀਗਾ ਕੁੱਟ ਮਾਰ ਕਿਉਂ ਕਰਦਾ ਸੀ ਇਹਦੀ ਕੁੜੀ ਦੀ?
ਕੁੱਟਮਾਰ ਨਸ਼ੇ ਕਰਕੇ ਖਰ- ਕਰਦਾ ਸੀ। ਇਹ ਤਾਂ ਸਾਡੀ ਕੁੜੀ ਦੇ ਲਾਗੇ ਵੀ ਨਹੀਂ ਆਇਆ। ਕਿਹੜਾ ਇਹਨਾਂ ਦਾ ਪ੍ਰਾਹੁਣਾ ਬਹਾਨੀ ਵਾਲਾ ਆ, ਉਹਦੇ ਨਾਲ ਇਹ ਚੱਲ ਜਾਂਦਾ ਸੀ ਰੋਜ਼ ਰਾਤ ਨੂੰ ਬਾਰਾਂ ਵਜੇ, ਇੱਕ ਵਾਰ ਇਹ ਘਰੇ ਆਉਂਦਾ ਸੀ। ਸਾਡੀ ਕੁੜੀ ਨੂੰ ਇਹ ਨਹੀਂ ਸੀ ਬੁਲਾਉਂਦਾ। ਸਾਡੀ ਕੁੜੀ ਨੂੰ ਨਾ ਇਹ ਰੋਟੀ ਪੁੱਛਦੇ ਸੀ, ਨਾ ਪਾਣੀ ਪੁੱਛਦੇ ਸੀ। ਸਾਡੀ ਕੁੜੀ ਦਾ ਅਸੀਂ ਮਰਿਆ ਵਾਂਗ ਚੱਕ ਕੇ ਉਦਣ ਲਿਆਂਦੀ।
ਕਿੰਨੇ ਕੁ ਦਿਨ ਹੋਏ ਸੀ ਅਜੇ ਵਿਆਹ ਹੋਏ ਨੂੰ?
ਸਾਡੀ ਕੁੜੀ ਦਾ ਦਸ ਪੰਦਰਾਂ ਕੁ ਦਿਨ ਹੀ ਹੋਈ, ਦਸ ਬਾਰਾਂ।
ਤੁਸੀਂ ਕੰਪਲੇਂਟ ਵਗੈਰਾ ਕੀਤੀ? ਕੀ ਕੰਪਲੇਂਟ ਕੀਤੀ ਹੁਣ ਤੁਸੀਂ ਮੁੰਡੇ ਦੇ ਖਿਲਾਫ?
ਅਸੀਂ ਥਾਣੇ 'ਚ ਕੰਪਲੇਂਟ ਇਹ ਕੀਤੀ ਆ ਕਿ ਸਾਨੂੰ ਕੁਛ ਨਹੀਂ ਚਾਹੀਦਾ, ਮੁੰਡਾ ਲਿਆਓ, ਮੁੰਡੇ ਦੇ ਅਸੀਂ ਟੈਸਟ ਕਰਾਉਣੇ ਆ, ਨਮਰਦ ਦੇ ਵੀ ਕਰਾਉਣੇ ਆ ਤੇ ਨਸ਼ਾ ਕਰਦਾ ਉਹ ਵੀ ਕਰਾਉਣੇ ਆ, ਤੇ ਇਹਨੇ ਮੁੰਡਾ ਲਾਂਭੇ ਕਰ ਦਿੱਤਾ।
ਕਿੱਥੇ ਭੇਜਿਆ ਮੁੰਡਾ ਇਹਨਾਂ ਨੇ ਹੁਣ?
ਇੰਗਲੈਂਡ ਭੇਜਿਆ ਇਹਨੇ ਮੁੰਡਾ।
ਅੱਛਾ ਜੀ।
ਹਾਂਜੀ, ਇਹ ਸਾਡੀ ਕੁੜੀ ਤੇ ਮ- ਬਰੇਵ ਲਾਉਂਦੇ ਆ ਕਿ ਕੁੜੀ ਪਾਸਪੋਰਟ ਲੈ ਆਈ। ਪਾਸਪੋਰਟ ਕੁੜੀ ਲਿਆਵੇ ਤਾਂ ਮੁੰਡਾ ਬਾਹਰ ਨੂੰ ਕਿੱਦਾਂ ਚੜ ਗਿਆ? ਇਹਨੇ ਮੁੰਡਾ ਪੇ ਇਹ ਝੂਠੇ ਕਰਕੇ ਇਹਨੇ ਮੁੰਡਾ ਪੇਸ਼ ਨਹੀਂ ਕੀਤਾ। ਜੇ ਇਹ ਸੱਚੇ ਹੁੰਦੇ ਮੁੰਡਾ ਸਾਡੇ ਸਾਹਮਣੇ ਲਿਆਉਂਦੇ।
ਤੁਹਾਨੂੰ ਤੁਹਾਨੂੰ ਕਿੱਦਾਂ ਪਤਾ ਲੱਗਾ ਮੁੰਡਾ ਬਾਹਰ ਚਲ ਗਿਆ ਜੀ?
ਸਾਨੂੰ ਸਾਨੂੰ ਪਤਾ ਲੱਗਾ।
ਕਹਿੰਦੇ ਆ ਸਾਰੇ ਤੇ ਮੁੰਡਾ ਇਹਨੇ ਰਾਤੋਂ ਰਾਤ ਬਾਹਰ ਕੱਢਤਾ।
ਓਕੇ, ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਸਾਰੀ?
ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡਾ ਫੈਸਲਾ ਸਹੀ ਹੋਵੇ, ਸਾਨੂੰ ਕਿਦਾਂ ਹੱਕ ਮਿਲੇ ਸਾਡਾ। ਕੁੜੀ ਸੋਨਾ ਸਾਡੀ ਕੋਈ ਨਹੀਂ ਲਿਆਈ, ਇਹ ਸਿਰਫ ਜਾਣ ਕੇ ਕਰਦੇ ਆ। ਕੁੜੀ ਦਾ ਸਿਰਫ ਹਾਂ, ਝੂਠੇ ਲਗਾ ਰਹੇ ਆ ਇਹ।
ਯਾਨੀ ਕਿ ਜਿੰਨੇ ਕੁ ਆਰੋਪ ਲਗਾ ਰਹੇ ਤੁਹਾਡੇ ਤੇ ਝੂਠੇ ਲਾ ਰਹੇ ਆ।
ਅਸੀਂ ਇੰਨਾ ਸੋਨਾ ਪਾਇਆ, ਇਹਨਾਂ ਦਾ ਸੋਨਾ ਚੋਰੀ ਕਰਨੇ ਨੂੰ ਥੋੜੀ ਕੁੜੀ ਨੂੰ ਸੋਨਾ ਪਾਇਆ। ਇਹਨਾਂ ਦਾ ਅਸੀਂ ਕੁੜੀ ਨੂੰ ਸੈੱਟ ਪਾਇਆ, ਪ੍ਰਾਹੁਣੇ ਨੂੰ ਇੱਕ ਅਸੀਂ ਰਿੰਗ ਸਰਮਨੀ ਤੇ ਛੇ ਗ੍ਰਾਮਾਂ ਦੀ ਮੁੰਦੀ ਪਾਈ, ਦੋ ਤੋਲਿਆਂ ਦੀ ਚੈਨੀ ਪਾਈ, ਟੋਮੀ ਦੀ ਅਸੀਂ ਤੀਹ ਹਜ਼ਾਰ ਦੀ ਮੁੰਡੇ ਨੂੰ ਘੜੀ ਪਾਈ, ਫਿਰ ਪੈਲਸ ਅਸੀਂ ਮੁੰਦੀ ਪਾਈ।
ਤੁਸੀਂ ਕੀ ਕੀ ਤੁਸੀਂ ਕੀ ਕੀ ਪਾਇਆ ਸੀ ਕੁੜੀ ਦੇ? ਤੇ ਕੁਛ ਲੈ ਕੇ ਆਈ ਕੁੜੀ ਨਾਲ, ਕੁਛ ਲਿਆਂਦਾ ਕਿ ਨਹੀਂ?
ਕੁੜੀ ਕੁਛ ਨਹੀਂ ਲੈ ਕੇ ਆਈ, ਕੁੜੀ ਤਾਂ ਪਜਾਮਾ ਬਨੈਣ ਦੇ ਵਿੱਚ ਆਈ।
ਕਰਨਾ ਤੋਂ ਪਹਿਲਾਂ
ਕੋਈ ਦੱਸਿਆ ਸੀ ਕੁੜੀ ਨੇ ਕਿੱਥੇ ਆ ਸਮਾਨ ਸਾਰਾ, ਸੋਨਾ ਕਿੱਥੇ ਆ?
ਸਾਨੂੰ ਨਹੀਂ ਦੱਸਿਆ, ਇਹਨੇ ਆਪਣੀ ਮੰਮੀ ਨੂੰ ਫੜਾਇਆ ਸੀ ਸੋਨਾ।
ਸ਼ਾਪਿੰਗ ਕਰਾਈ ਤੇ ਇੱਕ ਬੂਟ ਸ਼ਾਪਿੰਗ ਕਰਾਈ, ਇੱਕ ਬੂਟ ਲੈ ਕੇ ਦਿੱਤੇ।
ਜਿਹੜੀਆਂ ਟੁੰਬਾਂ ਮੁੰਡੇ ਨੂੰ ਪਾਈਆਂ ਸੀ ਉਹ ਮੁੰਡੇ ਦੇ ਕੋਲ ਸੀਗੀਆਂ। ਇੱਕ ਬੂਟ ਲਿਆ ਕੇ ਦਿੱਤੇ ਤੇ ਇੱਕ ਪਜਾਮਾ ਬਨੈਣ ਲੈ ਕੇ ਦਿੱਤਾ। ਇਹ ਸਾਡੀ ਕੁੜੀ ਨੂੰ ਇਹਨੇ ਸ਼ਾਪਿੰਗ ਕਰਾਈ ਇਹਨਾਂ ਦੇ ਮੁੰਡੇ ਨੇ, ਤੇ ਉਹ ਵੀ ਇਹਨਾਂ ਦੇ ਘਰੇ ਹੀ ਆ। ਸਾਡੀ ਕੁੜੀ ਖਾਲੀ ਹੱਥੀਂ ਆਈ ਆਪਣੇ ਘਰੇ। ਇੱਕ ਪਰਸ ਲੈ ਕੇ ਦਿੱਤਾ।
ਠੀਕ ਹੈ ਜੀ।
ਹਾਂਜੀ।
ਸਰਵਣੀ ਕੀਤੀ ਇੱਕ ਸਾਲ ਪਹਿਲਾਂ ਤੇ ਅਸੀਂ ਦੋ ਢਾਈ ਲੱਖ ਰੁਪਈਆ ਲਾਇਆ। ਫਿਰ ਸਾਲ ਬਾਅਦ ਵਿਆਹ ਕੀਤਾ ਇੱਕੀ ਫਰਵਰੀ ਨੂੰ। ਇੱਕੀ ਫਰਵਰੀ ਨੂੰ ਵਿਆਹ ਕੀਤਾ ਤੇ ਸਾਡੀ ਕੁੜੀ ਉੱਥੇ ਇਹ ਚੌਦਾਂ ਦਿਨ ਰਹੀ। ਦੂਜੇ ਦਿਨ ਸਾਨੂੰ ਕੁੜੀ ਨੇ ਦੱਸ ਦਿੱਤਾ ਸੀ ਤੇ ਮੁੰਡਾ ਪੂਰਾ ਚਿੱਟਾ ਪੀਂਦਾ, ਉਹਦੇ ਬੈਗ ਵਿੱਚ ਮੈਂ ਦੇਖਿਆ, ਅੰਦਰ ਪੀਂਦਾ ਵੀ ਦੇਖਿਆ ਤੇ ਮੇਰੇ ਲਾਗੇ ਚੌਦਾਂ ਦਿਨਾਂ 'ਚ ਇੱਕ ਦਿਨ ਵੀ ਨਹੀਂ ਆਇਆ।
ਰਾਤ ਨੂੰ ਬਾਰਾਂ।
ਤੇ ਮੈਂ ਇਹ ਮੀਡੀਆ ਨੂੰ ਇਹ ਇਨਸਾਫ ਕਰਦਾ ਹਾਂ ਕਿ ਸਾਡਾ ਇਨਸਾਫ ਕੀਤਾ ਜਾਵੇ।
ਅੰਕਲ, ਸੋਨੇ ਦੀ ਸੋ- ਸੋਨੇ ਦੀ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ, ਜਿਹੜਾ ਸੋਨਾ ਕਹਿੰਦੇ ਲੈ ਗਏ ਸਾਡਾ?
ਜੇ ਸੋਨੇ ਦੀ ਕੋ ਇੱਕ ਇੱਕ ਕੁੜੀ ਖਾਲੀ ਹੱਥ ਆਈ ਆ, ਇਹਨਾਂ ਨੂੰ ਮਾਂ ਪਿਓ ਨੂੰ ਬੁਲਾ ਕੇ ਆਈ ਆ ਤੇ ਕੋਈ ਸੋਨਾ ਨਹੀਂ ਲੈ ਕੇ ਆਈ। ਮੁੰਡਾ ਲੈ ਕੇ ਆਇਆ ਮੋਟਰਸਾਈਕਲ ਤੇ, ਇੰਨਾ ਕੁੜੀ ਕੋਲ ਪਰਸ ਸੀ ਤੇ ਬਨੈਣ ਤੇ ਪਜਾਮਾ ਪਾਇਆ ਸੀ, ਇਹਨਾਂ ਨੂੰ ਮੱਥਾ ਟੇਕ ਕੇ ਆਈ ਆ।
ਵਿਆਹ ਤੋਂ ਪਹਿਲਾਂ ਦੱਸਿਆ ਨਹੀਂ ਅੰਕਲ ਤੁਹਾਨੂੰ ਕਿਸੇ ਨੇ? ਕੋਈ ਇਨਕੁਆਇਰੀ ਨਹੀਂ ਕੀਤੀ ਮੁੰਡੇ ਦੀ, ਕਿੱਦਾਂ ਦਾ ਮੁੰਡਾ, ਕਿੱਦਾਂ ਦਾ ਨਹੀਂ?
ਜੀ, ਵਿਆਹ ਤੋਂ ਪਹਿਲਾਂ ਅਸੀਂ ਪਿੰਡ ਵਾਲਿਆਂ ਨੇ ਪੁੱਛਿਆ ਤੇ ਪੁੱਛਿਆ ਵੀ ਵੀ ਤੁਸੀਂ ਕਿਸੇ ਨੇ ਨਸ਼ਾ ਕਰਦਾ ਦੇਖਿਆ? ਕਹਿੰਦੇ ਅਸੀਂ ਤਾਂ ਕੁਛ ਨਹੀਂ ਦੇਖਿਆ, ਮੁੰਡਾ ਬਾਹਰ ਸੀ, ਪਤਾ ਨਹੀਂ ਲੱਗਾ ਸਾਨੂੰ, ਹਨੇਰੇ ਵਿੱਚ ਆਹ ਕੰਮ ਹੋਇਆ।
ਮੁੰਡਾ ਬਾਹਰ ਸੀਗਾ।
ਤੇ ਤੁਸੀਂ ਕੰਪਲੇਂਟ ਕੀਤੀ ਥਾਣੇ ਦੇ ਵਿੱਚ ਹੁਣ?
ਹਾਂਜੀ।
ਅਸੀਂ ਜੀ ਕੰਪਲੇਂਟ ਕੀਤੀ, ਇਹ ਜਿੱਦਣ ਕੁੜੀ ਆਈ ਆ ਦੂਜੇ ਦਿਨ ਕੰਪਲੇਂਟ ਕਰ ਦਿੱਤੀ ਆ ਤੇ ਥਾਣੇ ਦੇ ਵਿੱਚ ਦੂਜੇ ਦਿਨ ਕੰਪਲੇਂਟ ਕਰ ਦਿੱਤੀ ਆ।
ਹੂੰ।
ਹੁਣ ਸਾਡੇ ਤੇ ਇਲਜ਼ਾਮ ਇਹ ਲਾਉਂਦੇ ਆ ਵੀ ਕੁੜੀ ਸਾਰਾ ਹੀ ਸੋਨਾ ਲੈ ਕੇ ਚਲ ਗਈ ਤੇ ਇਹਦੇ ਗਲ ਵਿੱਚ ਚੈਨੀ ਸੀ। ਜੇ ਜਦੋਂ ਚੈਨੀ ਮੈਂ ਪੁੱਛਿਆ ਕਿੱਥੇ ਗਈ ਤੇ ਕੁੜੀ ਨੂੰ ਕਹਿੰਦਾ ਤੇਰੇ ਪ੍ਰੈਣ ਫੇਰੂ, ਚੈਨੀ ਤਾਂ ਮੇਰੀ ਸੀ।
ਅਸੀਂ ਪਾਈ ਸੀ ਇਹਨੂੰ। ਜਿਹੜੇ ਸੱਟਾਂ ਦੀਆਂ ਗੱਲਾਂ ਕਰਦੇ ਆ, ਸੈੱਟ ਸਾਰੇ ਮੈਂ ਆਪਣੀ ਸੱਸ ਨੂੰ ਦਿੱਤੇ ਉਹ ਹੈ ਤੇ ਮੇਰੇ ਕੋਲ, ਮੈਂ ਖਾਲੀ ਹੱਥ ਆਈ ਆ, ਮੇਰੇ ਕੋਲ ਕੋਈ ਵੀ ਸੈੱਟ ਨਹੀਂ ਹੈ, ਮੈਂ ਖਾਲੀ ਹੱਥ ਆਈ ਆ।
ਹੁਣ ਤੁਸੀਂ ਪੁਲਿਸ ਦੇ ਕੋਲ ਗਏ ਸੀ, ਤੁਹਾਨੂੰ ਕੀ ਕਿਹਾ ਪੁਲਿਸ ਨੇ ਹੁਣ?
ਪੁਲਿਸ, ਅਸੀਂ ਪੁਲਿਸ ਕੋਲ ਗਏ ਆ, ਉਹ ਕਹਿੰਦੇ ਵੀ ਅਸੀਂ ਕਿਹਾ ਵੀ ਮੁੰਡਾ ਤੁਸੀਂ ਇੱਥੇ ਪੇਸ਼ ਕਰਾਓ, ਮੁੰਡੇ ਦੀ ਡਾਕਟਰੀ ਕਰਾ ਲੈਂਦੇ ਆ। ਇਨੀ ਮੁੰਡਾ ਲਾਂਭੇ ਕਰ ਦਿੱਤਾ ਤੇ ਮੁੰਡੇ ਨੇ ਗਿਆਰਾਂ ਤਰੀਕ ਨੂੰ ਚੜ੍ਹਨਾ ਸੀ ਤੇ ਤਿੰਨ ਦਿਨ ਪਹਿਲਾਂ ਦਿੱਲੀ ਨੂੰ ਚਲੇ ਗਿਆ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਮੁੰਡਾ ਬਾਹਰ ਚਲ ਗਿਆ ਉਹ?
ਮੁੰਡਾ ਬਾਹਰ ਚੱਲ ਗਿਆ, ਪਾਸਪੋਰਟ ਤੋਂ ਬਗੈਰ ਬਾਹਰ ਨਹੀਂ ਜਾ ਸਕਦਾ।
ਹੂੰ।
ਇਹ ਕਹਿੰਦੇ ਵੀ ਕੁੜੀ ਪਾਸਪੋਰਟ ਲੈ ਗਈ ਆ, ਪਾਸਪੋਰਟ ਤੋਂ ਬਗੈਰ ਬਾਹਰ ਕਿੱਦਾਂ ਚੱਲ ਗਿਆ?
ਇਲਜ਼ਾਮ ਲਾਉਂਦੇ ਸਾਡੇ ਤੇ।
ਸਾਨੂੰ ਝੂਠਾ ਇਲਜ਼ਾਮ ਸਾਡੇ ਤੇ ਲਾਉਂਦੇ ਆ। ਫੇਰ ਜਿੱਦਣ ਕੁੜੀ ਆਈ ਉਦਣ ਅੰਦਰ ਚਿੱਟਾ ਪੀਂਦਾ ਸੀ ਤੇ ਲੈਟ ਤਾਹਾਂ ਨੂੰ ਨਿਕਲਦੀ ਸੀ ਤੇ ਕੁੜੀ ਨੇ ਕਿਹਾ ਤਾਂ ਕਹਿੰਦਾ ਤੇਰੇ ਪ੍ਰੈਣ ਮੈਂ ਵਜਾਉਣੀ ਪੈਣੀ ਆ, ਨਾਲੇ ਦੋ ਥੱਪੜ ਮਾਰੇ ਤੇ ਨਾਲੇ ਕਹਿੰਦਾ ਤੇਰੇ ਪ੍ਰੈਣ ਵਜਾਉਣੀ ਆ ਤੇ ਨਹੀਂ ਤਾਂ ਆਪਣੇ ਮਾਪੇ ਤੋਂ ਸੱਤ ਲੱਖ ਰੁਪਈਆ ਲਿਆ, ਨਹੀਂ ਤਾਂ ਗੱਡੀ ਮੈਨੂੰ ਚਾਹੀਦੀ ਆ।
ਤੇ ਜਿਹੜੀ ਚੈਨ ਤੁਸੀਂ ਪਾਈ ਸੀ ਉਹ ਕਿੱਥੇ ਗਈ, ਪਤਾ ਕੀਤਾ ਕੁੜੀ ਨੂੰ ਕਿੱਥੇ ਗਈ ਚੈਨ ਉਹ?
ਆਹ ਉਹ ਕੁੜੀ ਨੇ ਪੁੱਛਿਆ ਇਹ ਇਹਨੂੰ ਚੈਨ ਕਿੱਥੇ ਗਈ, ਕਹਿੰਦੀ ਮੈਂ ਆਪਣੀ ਸੱਸ ਨੂੰ ਵੀ ਕਿਹਾ ਵੀ ਜੇ ਦੱਸਦੀ ਸੀ ਤਾਂ ਕਹਿੰਦਾ ਸੀ ਤੇਰੇ ਪ੍ਰੈਣ ਵਜਾਉਣੀ ਆ ਜੇ ਤੂੰ ਇਹ ਸੱਸ ਨੂੰ ਦੱਸਿਆ।
ਯਾਨੀ ਡਰਦੀ ਮਾਰੀ ਕੁੜੀ ਦੱਸਦੀ ਨਹੀਂ ਸੀ ਤੁਹਾਨੂੰ?
ਤਾਂ ਦੱਸਦੀ, ਇਹ ਡਰਦੀ ਮਾਰੀ ਕੁੜੀ ਦੱਸਦੀ ਨਹੀਂ ਸੀ। ਤੇ ਜਦੋਂ
ਚੈਨ ਕੰਧੀ ਡਿੱਗ ਪਈ।
ਜਦੋਂ ਜਦੋਂ
ਜੇ ਚੈਨ ਬਾਰੇ ਤੁਸੀਂ ਪੁੱਛਿਆ ਇਹਨਾਂ ਨੂੰ, ਕੀ ਕਹਿੰਦੇ ਫਿਰ ਚੈਨ ਬਾਰੇ ਉਹ?
ਚੈਨ ਬਾਰੇ ਇਹਨੇ ਇਹ ਕਿਹਾ ਵੀ ਗੁੰਮ ਹੋ ਗਈ ਹੋਊਗੀ, ਸਾਨੂੰ ਇਹ ਨਹੀਂ ਕਿਹਾ ਵੇਚ ਦਿੱਤੀ, ਕਹਿੰਦੇ ਗੁੰਮ ਹੋ ਗਈ ਹੋਊਗੀ। ਜਿਹੜੇ ਕੁੜੀ ਕੋ ਕੁੜੀ ਦੇ ਸੈੱਟ ਸੀ ਇਹ ਮੰਮੀ ਨੂੰ ਫੜਾਏ, ਕਹਿੰਦਾ ਉਹਦੀਆਂ ਵੀ ਰਸੀਦਾਂ ਆਪਣੇ ਮਾਪੇ ਤੋਂ ਲੈ ਕੇ ਆ ਵੀ ਸੋਨਾ ਘੱਟ ਰੇਟ ਤੇ ਵਿਕਦਾ ਆ।
ਸ਼ਗਨਾਂ ਦੇ ਪੈਸੇ ਵੀ ਲੈ।
ਤੇ ਜਿਹੜੇ ਉਹ ਖਾਲੀ ਸੈੱਟ ਦੇ ਡੱਬੇ ਦਿਖਾਣ ਡੇ ਸੀ, ਉਹ ਕਾਹਦੇ ਡੱਬੇ ਸੀਗੇ ਉਹਨਾਂ ਦੇ ਕੋਲ?
ਉਹ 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 ਤਾਂ ਸਾਰੀ ਇਹਨਾਂ ਦੀ ਚਾਲਬਾਜ਼ੀ ਆ। ਹੁਣ ਲੱਗਦਾ ਹੈ ਕਿ ਸਾਨੂੰ ਪੈਸੇ ਨਾ ਦੇਣੇ ਪੈਣ। ਅਸੀਂ ਤੇਈ ਲੱਖ ਰੁਪਈਆ ਖਰਚਾ ਕੀਤਾ, ਇਹਨਾਂ ਨੂੰ ਕਿਹਾ ਵੀ ਅਸੀਂ ਰਿਹਾਣੇ ਪੈਲਸ ਕਰ ਲਈਏ, ਨਹੀਂ ਕਹਿੰਦੇ ਗੋਲਡਨ ਪੈਲਸ ਹੋਣਾ ਚਾਹੀਦਾ ਆ, ਤੇ ਸ਼ਰਾਬ ਤੇ ਮੀਟ ਤੇ ਸਭ ਕੁਝ ਅਹ, ਪਾਉਣਾ ਚਾਹੀਦਾ ਹੈ ਕਿ ਸਾਡਾ ਮੁੰਡਾ ਬਾਹਰੋਂ ਆਇਆ ਹੈ।
ਠੀਕ ਹੈ, ਓਕੇ।
ਅਠਾਈ ਹਜ਼ਾਰ ਰੁਪਈਆ ਝੋਲੀ ਦਾ ਫਿਰ ਵੀ ਖਾਦਾ।
ਅਠਾਈ ਹਜ਼ਾਰ ਝੋਲੀ ਦਾ, ਪੰਦਰਾਂ ਹਜ਼ਾਰ ਰੁਪਈਆ ਕੁੜੀ ਦੇ ਕੋਲ ਉਦਾਂ ਸੀ, ਟੋਟਲ ਸੰਤਾਲੀ ਹਜ਼ਾਰ ਰੁਪਈਆ ਸ਼ਗਨਾਂ ਦਾ ਵੀ ਇਹ ਲੋ- ਇਹ ਸ- ਸਾਰਾ ਖਾ ਗਿਆ ਤੇ ਨਸ਼ੇ ਪੱਤੇ ਵਿੱਚ ਖਾ ਗਿਆ।
ਜਾਣੀ ਨਸ਼ੇ ਪੱਤੇ ਵਿੱਚ ਹੀ ਖਾ ਗਿਆ ਸਾਰੇ ਪੈਸੇ ਮੁੰਡਾ।
ਇੰਨੀ ਫੀਮ ਇਹਦੇ ਪਰਸ ਚੋਂ ਦੇਖੀ ਤਾਂ ਇਹ ਕਹਿੰਦਾ ਸੀਗਾ ਵੀ ਫਲਾਨੇ ਦੀ ਆ, ਤੇ ਸਿਗਰਟਾਂ, ਕੂਲ ਅਪ, ਜੋ ਉਰਾ ਪੁਰਾ ਸਭ ਇਹਦੇ ਬੈਕ ਦੇ ਐਂਡ ਬੈਕ ਦੇ ਵਿੱਚ ਸੀ। ਤੇ ਬਾਕੀ
ਤੇ ਜਦੋਂ ਤੁਹਾਡੇ ਵਿਚੋਲੇ ਨੇ ਕਰਾਇਆ ਸੀਗਾ ਤੇ ਤੁਹਾਨੂੰ ਦੱਸਿਆ ਨਹੀਂ? ਕੋਈ ਗੱਲਬਾਤ ਨਹੀਂ ਕੀਤੀ ਵਿਚੋਲੇ ਨੇ ਕੋਈ?
ਵਿਚੋਲੇ ਨੇ ਕੋਈ ਗੱਲਬਾਤ ਨਹੀਂ ਕੀਤੀ। ਵਿਚੋਲੀ ਦੀ ਦੁਕਾਨ ਉੱਥੇ ਸੀ।
ਪਿੰਡ ਦੇ ਵਿੱਚ ਹੀ ਉਹਨਾਂ ਦੇ?
ਅਹ ਹਾਂਜੀ, ਪਿੰਡ 'ਚ ਉਹ ਖੁਦ ਅੱਡੇ 'ਚ ਸੀ, ਉਹ ਖੂਤੇ ਰਹਿੰਦੇ ਸੀ,
ਨਹੀਂ, ਅੱਡੇ 'ਚ ਸੀ, ਉਹ ਤਾਂ ਖੁਦ ਰਹਿੰਦੇ ਆ।
ਓਕੇ,
ਇਸ ਕਰਕੇ ਉਹਨੂੰ ਵੀ ਇੰਨਾ ਪਤਾ ਨਹੀਂ ਲੱਗਿਆ।
ਠੀਕ। ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਡਾ ਇਨਸਾਫ ਕੀਤਾ ਜਾਵੇ, ਵੀ ਅਸੀਂ ਅਸੀਂ ਬਹੁਤ
ਝੂਠੇ ਇਲਜ਼ਾਮ ਜਿਹੜੇ ਸਾਨੂੰ ਲਾਉਂਦੇ, ਉਹ ਲਾਉਣ।
ਦੁਖੀ ਆ ਮਤਲਬ।
ਦੁਖੀ ਆ।
ਠੀਕ ਹੈ ਜੀ।